ਹਾਂਜੀ ਦੋਸਤੋ, ਜਿੱਥੇ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਉੱਥੇ ਵਰਖਾ ਦੇ ਕਾਰਨ ਜਿਹੜਾ ਮੀਂਹ ਪੈ ਰਿਹਾ, ਮੀਂਹ ਦੇ ਕਾਰਨ ਵੀ ਸਾਡੇ ਇੱਕ ਆਪਣਾ ਗੁਰਸਿੱਖ ਬੰਦਾ, ਇਹਦੇ ਵਿਚਾਰੇ ਦਾ ਮਕਾਨ ਡਿੱਗ ਪਿਆ। ਕੱਚਾ ਕੋਠਾ ਸੀਗਾ ਤੇ ਬਾਰਿਸ਼ ਦੇ ਕਾਰਨ ਡਿੱਗ ਪਿਆ। ਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕੀ ਚੱਕਰ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਗੱਲ ਬਣ ਗਈ?
ਬਸ ਬਾਰਿਸ਼ ਪੈ ਰਹੀ ਸੀ, ਬਾਰਿਸ਼ ਦੇ ਕਾਰਨ ਕਮਰਾ ਡਿੱਗ ਗਿਆ।
ਤੇ ਯਾਰ ਤੂੰ ਅਜੇ ਤੱਕ ਇਸ ਜ਼ਮਾਨੇ ਦੇ ਵਿੱਚ ਕੱਚਾ ਕੋਠਾ ਤੋਂ ਪੱਕਾ ਕੋਠਾ ਪਾਇਆ ਹੀ ਨਹੀਂਗਾ।
ਪੱਕਾ ਕਿਵੇਂ ਪਾਉਂਦਾ?
ਅੱਛਾ।
ਪਹਿਲਾਂ ਮਾਤਾ ਬਿਮਾਰ ਸੀ, ਉਹਦੇ ਤੇ ਬਹੁਤ ਖਰਚਾ ਹੋਇਆ।
ਅੱਛਾ।
6-7 ਲੱਖ ਰੁਪਈਆ ਮਾਤਾ ਤੇ ਲੱਗ ਗਿਆ।
ਅੱਛਾ, ਜਿਹੜੀ ਦਾ ਕਮਾਈ ਕਰਦੇ ਸੀਗੇ?
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਮਾਤਾ ਵੱਜ ਕੇ ਪੂਰੇ ਹੋ ਗਏ?
ਮਾਤਾ ਪੂਰੇ ਹੋ ਗਏ। ਹਾਂਜੀ।
ਠੀਕ ਆ। ਤੇ ਹੁਣ ਵੀ ਇੱਕ ਕੋਠਾ ਵੀ ਪੱਕਾ ਪਾਉਣਾ ਚਾਹੁੰਦੇ ਤੁਸੀਂ?
ਹਾਂ, ਪੱਕਾ ਪਾਉਣਾ ਚਾਹੁੰਦਾ।
ਪੱਕਾ ਵੀ ਟੁੱਟ ਗਿਆ?
ਕੋਕਾ ਵੀ ਟੁੱਟ ਗਿਆ।
ਜਾ ਕੀ ਹੋਰ ਕੀ ਕੀ ਕੰਮ ਕਰ ਲੈਂਦੇ ਜੀ?
ਦਿਹਾੜੀ ਕਰ ਲੈਂਦੇ,
ਅੱਛਾ।
ਪਾਠ ਕਰ ਲੈਂਦੇ।
ਪਾਠ ਕਰ ਲੈਂਦੇ, ਰੌਲ ਵੀ ਲਾ ਲੈਂਦੇ?
ਹਾਂਜੀ ਹਾਂਜੀ।
ਠੀਕ ਆ। ਤੇ ਆ ਬਾਈ ਦਾ ਵੀਰ ਜੀ ਛੋਟਾ ਜਿਹਾ ਪਰਿਵਾਰ ਆ, ਦੋ ਬੱਚੇ ਆ, ਵਾਈਫ ਆ। ਤੇ ਬਾਈ ਦਾ ਮਕਾਨ ਸੀ, ਵਿਚਾਰਾ ਮਿਹਨਤ ਮਜ਼ਦੂਰੀ ਕਰਦਾ, ਮਾਤਾ ਬਿਮਾਰ ਸੀ, ਉਹਦੇ ਤੇ ਪੈਸਾ ਲੱਗੀ ਗਿਆ ਤੇ ਮਕਾਨ ਪਾਇਆ ਹੀ ਨਹੀਂ ਗਿਆ। ਨਹੀਂ ਤਾਂ ਇਸ ਜ਼ਮਾਨੇ ਦੇ ਵਿੱਚ ਕੱਚਾ ਮਕਾਨ, ਮੈਂ ਤਾਂ ਆਪ ਸੋਚ ਕੇ ਵੇਖ ਕੇ ਹੈਰਾਨ ਆ। ਤੇ ਬਾਈ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀਰੇ ਕੋਈ ਮਦਦ ਹੋ ਸਕਦੀ ਤਾਂ ਦੱਸੋ। ਤੇ ਹਾਂਜੀ ਬਾਈ ਜੀ, ਹੁਣ ਕੀ ਤੁਸੀਂ ਚਾਹੁੰਦੇ ਜੀ?
ਬਸ ਇਹੀ ਚਾਹੁੰਦੇ ਕਿ ਕੋਈ ਸਾਡੀ ਹੈਲਪ ਕਰੇ, ਮਕਾਨ ਪੈ ਜਾਵੇ।
ਠੀਕ ਆ। ਅੱਛਾ, ਤੇ ਕੀ ਇਹ ਤਾਂ ਲੱਖ ਸਵਾ ਲੱਖ ਰੁਪਈਆ ਲੱਗਣਾ ਹੈ ਕੁਛ?
ਹਾਂਜੀ ਹਾਂਜੀ।
ਤੇ ਕੁਛ ਹੈ ਤੁਸੀਂ ਇੱਥੋਂ ਵੀ ਕਰ ਲਓ ਇਕੱਠੇ ਪਿੰਡ ਚੋਂ ਵੀ।
ਪਿੰਡ 'ਚ ਇੱਟਾਂ ਇਕੱਠੀਆਂ ਕੀਤੀਆਂ।
ਅੱਛਾ, ਇੱਟਾਂ ਇਕੱਠੀਆਂ ਕੀਤੀਆਂ। ਤੇ ਹਾਂਜੀ ਦੋਸਤੋ, ਬਾਈ ਦਾ ਵਿੱਚ ਅਕਾਊਂਟ ਨੰਬਰ ਦੇ ਦਿੰਦੇ ਆ, ਫੋਨ ਨੰਬਰ ਦੇ ਦਿੰਦੇ ਆ, ਤੇ ਤੁਸੀਂ ਉਹਦੇ 'ਤੇ ਜਿੰਨੀ ਵੀ ਸੇਵਾ ਪਾ ਸਕਦੇ ਜੇ, ਥੋੜ੍ਹੀ ਤੋਂ ਥੋੜ੍ਹੀ, ਕਿਉਂਕਿ ਇੱਕ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ। ਤੇ ਤੁਸੀਂ ਜਿੰਨੀ ਵੀ ਭਲਾ ਥੋੜ੍ਹੀ ਪਾਓ, ਬਹੁਤੀ ਪਾਓ, ਤੇ ਬਾਈ ਗੁਰਸਿੱਖ ਬੰਦਾ, ਬਾਈ ਜ਼ਰੂਰ ਵੀਰ ਦੀ ਮਦਦ ਕਰੋ, ਹਿੱਸਾ ਪਾਓ। ਤੇ ਅਸੀਂ ਵੀ ਕਰਾਂਗੇ ਬਾਈ ਦੀ ਮਦਦ, ਜਿੰਨੀ ਵੀ ਹੋ ਸਕੀ ਵੱਧ ਤੋਂ ਵੱਧ ਮਦਦ ਕਰਾਂਗੇ। ਤੇ ਅੰਦਰ ਕੀ ਕੀ ਸਮਾਨ ਸੀਗਾ?
ਡਰੰਮ ਹੈ ਕਣਕ ਵਾਲਾ, ਕਣਕ ਵਾਲਾ ਡਰੰਮ ਹੈ,
ਆ ਜਾਓ ਇੱਧਰ ਆ ਜਾਓ। ਹੈਂ? ਅੱਛਾ।
ਵਿੱਚ ਮੰਜੇ ਆ, ਫਰਿੱਜ ਏ, ਟੀਵੀ ਇੱਕ।
ਅੱਛਾ। ਤੇ ਉਹ ਤਾਂ ਕੱਢ ਲੈਣਾ ਸੀ ਬਾਹਰ।
ਅਜੇ ਡਿੱਗੇ ਨੂੰ ਥੋੜ੍ਹਾ ਟਾਈਮ ਹੀ ਹੋਇਆ।
ਅੱਛਾ, ਥੋੜ੍ਹਾ ਟਾਈਮ ਹੀ ਹੋਇਆ।
ਹਾਂਜੀ।
ਤੇ ਅੰਦਰੋਂ ਸਮਾਨ ਯਾਰ ਕੱਢ ਲਾ। ਤੇ ਹੁਣ ਕਿੱਥੇ ਕਿੱਥੇ ਰਹਿ ਰਹੇ ਜੀ ਹੁਣ ਸੱਚ?
ਸਮਾਨ ਕੱਢ ਹੁਣ ਅਜੇ ਤਾਂ ਬਾਹਰ ਹੀ ਆ।
ਅੱਛਾ।
ਵੱਡੇ ਭਰਾ ਦਾ ਕਮਰਾ ਖਾਲੀ ਪਿਆ, ਉਹ ਆਨੰਦਪੁਰ ਰਹਿੰਦਾ।
ਅੱਛਾ।
ਉਹਨੂੰ ਫੋਨ ਕੀਤਾ ਸੀ, ਹੁਣ ਕੀ ਪਤਾ ਕਿੰਨੇ ਟਾਈਮ ਤੱਕ ਆਉਂਦਾ।
ਠੀਕ ਆ। ਜਿੱਦਾਂ ਪਿੰਡ 'ਚ ਕੋਈ ਪੰਚਾਇਤ ਘਰ ਵਗੈਰਾ ਨਹੀਂ ਹੈਗਾ?
ਹੈਗਾ ਤਾਂ ਹੈ, ਪਾਰਟੀ ਬਾਜੀ ਕਰਕੇ ਆਪਾਂ ਪੁੱਛਿਆ ਨਹੀਂ।
ਅੱਛਾ, ਪਾਰਟੀ ਬਾਜੀ ਕਰਕੇ ਨਹੀਂ ਪੁੱਛਿਆ।
ਹਾਂਜੀ।
ਤੇ ਮਕਾਨ ਸਰਕਾਰੀ ਵੀ ਆਉਂਦੇ ਨੇ, ਉਹ ਨਹੀਂ ਪੁੱਛਿਆ?
ਸਰਪੰਚ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਅਜੇ ਨਹੀਂ ਆਏ।
ਅੱਛਾ, ਅਜੇ ਨਹੀਂ ਆਏ। ਤੁਸੀਂ ਗਏ ਸੀ ਸਰਪੰਚ ਕੋਲੇ?
ਹਾਂਜੀ, ਗਏ ਸੀ।
ਠੀਕ ਆ।
ਹਾਂਜੀ ਦੋਸਤੋ, ਬਾਈ ਦੀ ਕਹਾਣੀ ਤੁਸੀਂ ਸੁਣ ਲਈ ਆ, ਬਹੁਤ ਦਰਦਨਾਕ ਕਹਾਣੀ ਆ। ਮੈਨੂੰ ਤਾਂ ਵੇਖ ਕੇ ਤਰਸ ਆਉਂਦਾ ਵੀਰ ਅੱਗੇ। ਵੀਰ ਹੈ ਵੀ ਭਲਾ ਮਾਨਸ ਬੰਦਾ, ਬਹੁਤ ਹੀ ਸ਼ਰੀਫ ਇਨਸਾਨ ਆ। ਤੇ ਜੇ ਕੋਈ ਵੀਰ ਮਦਦ ਕਰ ਸਕਦਾ, ਵਿੱਚ ਬਾਈ ਨੰਬਰ ਦਿੱਤਾ, ਵੱਧ ਤੋਂ ਵੱਧ ਥੋੜ੍ਹੀ ਤੋਂ ਥੋੜ੍ਹੀ ਮਦਦ ਕਰੋ। ਜੇ ਕੋਈ ਬਾਈ ਦੇ ਪਿੰਡ ਆ ਕੇ ਮਦਦ ਕਰਨਾ ਚਾਹੁੰਦਾ, ਪਿੰਡ ਬਾਈ ਦਾ ਮਾਛੀਵਾੜਾ ਪਿੰਡ ਤੇ ਜ਼ਿਲ੍ਹਾ ferozpur, ਤੇ ਮਾਛੀਵਾੜੇ ਪਿੰਡ ਦੇ ਵਿੱਚ ਆ ਕੇ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ। ਤੇ ਤੁਸੀਂ ਮੌਕਾ ਵੇਖ ਕੇ ਜੇ ਕੋਈ ਪੂਰਾ ਮਕਾਨ ਪਾ ਕੇ ਦੇ ਸਕਦਾ ਤੇ ਬਾਈ ਜ਼ਰੂਰ ਮਦਦ ਕਰੋ, ਗੁਰਸਿੱਖ ਬੰਦਾ ਵੀਰ। ਤੇ ਤੁਸੀਂ ਇਹਨਾਂ ਦੇ ਪਿੰਡ ਵੀ ਵਿਜ਼ਿਟ ਕਰ ਸਕਦੇ ਜੇ, ਤੇ ਵਿੱਚ ਨੰਬਰ ਵੀ ਦਿੱਤਾ, ਨੰਬਰ ਤੇ ਵੀ ਤੁਸੀਂ ਜਿੰਨਾ ਤਿਲ ਫੁੱਲ ਵੱਧ ਤੋਂ ਵੱਧ ਥੋੜ੍ਹੀ ਤੋਂ ਥੋੜ੍ਹੀ ਮਦਦ ਜ਼ਰੂਰ ਕਰੋ। ਤੇ ਬਾਈ ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।